ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖੜਿਆ ਹਿਆਲੀ ਕਲਾਮ ਜਿਲ੍ਹਾ ਲੁਧਿਆਣਾ ਇਤਿਹਾਸਕ ਨਗਰ ਆ ਤੇ ਇਤਿਹਾਸ ਨਾਲ ਬੜਾ ਗੂੜਾ ਸੰਬੰਧ ਆ ਛੇਵੇਂ ਪਾਤਸ਼ਾਹੀ ਆ ਜਗ੍ਹਾ ਤੇ ਆਏ ਸੀ ਕਿ ਇੱਥੇ ਉਹਨਾਂ ਨੇ ਆਪਣੇ ਦੋ ਘੋੜੇ ਜਿਨ੍ਹਾਂ ਨੂੰ ਦਲਵਾਗ ਤੇ ਗੁਲਵਾਗ ਸੀ ਐਸ ਜਗ੍ਹਾ ਦੇ ਉੱਤੇ ਬੰਨੇ ਸੀ ਤੇ ਉਹ ਉਸ ਵੇਲੇ ਦੇ ਟਿੱਪੜ ਖੜੇ ਅੰਦਰ ਇਹ ਪਿੰਡ ਨਗਰ ਤੋਂ ਪਤਾ ਲੱਗਾ ਕਿ ਇੱਥੇ ਕਿੱਲੇ ਗੱਢ ਕੇ ਘੋੜੇ ਬੰਨੇਗੇ ਜਿਹੜੇ ਕਿੱਲੇ ਉਦੋਂ ਬਾਅਦ ਇਹ ਰਾਸਤ ਬਣ ਕੇ ਬੜਾ ਇਤਿਹਾਸ ਨਾਲ ਗੂੜਾ ਸਬੰਧ ਆ ਉਹ ਰੱਬ ਦਾ ਵਾਸਤਾ ਉਹ ਤੁਹਾਨੂੰ ਕਾਰ ਸੇਵਾ ਵਾਲਿਓ ਜਿਹੜੀ ਜੜ ਤੁਸੀਂ ਪਟ ਰਹੇ ਹੋ ਇਤਿਹਾਸ ਦੀ ਮਲਿਆ ਮੇਡ ਕਰ ਰਹੇ ਹੋ ਇਹ ਥੜਾ ਸੀਗਾ ਉਸ ਵੇਲੇ ਦਾ ਸ਼ੇਮੇ ਪਾਸ਼ਾਹੀ ਦਾ ਥੜਾ ਥੜਾ ਟਾ ਕੇ ਉੱਤੇ ਤੁਸੀਂ ਇਮਾਰਤ ਸਾਰਾ ਮੈਂ ਬੇਨਤੀ ਕਰਦਾ ਲੋਕਾਂ ਨੂੰ ਸੰਗਤ ਨੂੰ ਕੌਮ ਨੂੰ ਸਮੁੱਚੀ ਨੂੰ ਕਿ ਤੁਸੀਂ ਜਿਹੜੀ ਵੀ ਕੋਈ ਗੁਰੂ ਘਰ ਦੀ ਸੇਵਾ ਦੇਣੀ ਆ ਕਾਰ ਸੇਵਾ ਦਾ ਨਾਂ ਦਿਓ ਬਾਈ ਤੁਹਾਡੀਆਂ ਸਾਰੀਆਂ ਇਤਿਹਾਸਕ ਇਮਾਰਤਾਂ ਤੁਹਾਡੀਆਂ ਪ੍ਰਾਤਨ ਜਿੰਨੀਆਂ ਵਿਰਾਸਤਾਂ ਨੇ ਸਾਰੀਆਂ ਢਾਹ ਢੇਰੀ ਕਰੀ ਜਾਂਦੇ ਆ ਇਤਿਹਾਸ ਨੂੰ ਖਤਮ ਕਰੀ ਜਾਂਦੇ ਆ ਮੈਂ ਕਿੰਨੇ ਚਿਰ ਦਾ ਇਹ ਗੱਲ ਤੇ ਬੋਲਦਾ ਕਿ ਇਤਿਹਾਸ ਜਾਂ ਪੀੜੀਦਰ ਪੀੜੀ ਪਤਾ ਲੱਗਦਾ ਜਾਂ ਕਿਤਾਬਾਂ 'ਚੋਂ ਪੜ੍ਹ ਕੇ ਪਤਾ ਲੱਗਦਾ ਜਾਂ ਤੀਜਾ ਤੁਹਾਡੇ ਕੋਲ ਤੁਹਾਡੀਆਂ ਨਿਸ਼ਾਨੀਆਂ ਹੁੰਦੀਆਂ ਨੇ ਇਮਾਰਤਾਂ ਹੁੰਦੀਆਂ ਨੇ ਵਿਰਾਸਤਾਂ ਹੁੰਦੀਆਂ ਨੇ ਕਿਤਾਬਾਂ ਜੋ ਬਦਲੀ ਜਾਂਦੇ ਆ ਨਿਸ਼ਾਨੀਆਂ ਧਾਤੀਆਂ ਕੋਈ ਕੱਲ ਨੂੰ ਦੱਸੂਗਾ ਵੀ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਵੀ ਸਾਡਾ ਇਤਿਹਾਸ ਆ ਇੱਥੇ ਗੁਰੂਆਂ ਨੇ ਘੋੜੇ ਬੰਨੇ ਇੱਥੇ ਗੁਰੂ ਠਹਿਰੇ ਇੱਥੇ ਗੁਰੂਆਂ ਨੇ ਜੰਗਾਂ ਲੜੀਆਂ ਇੱਥੇ ਖੂਨ ਡਲਿਆ ਕਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਇਹ ਗੱਲ ਤੇ ਯਕੀਨ ਕਰਨਗੀਆਂ ਕਿਉਂ ਕਿਤਾਬਾਂ ਦੇ ਵਿੱਚ ਉਹਦਾ ਕੀ ਲਿਖੀ ਜਾਂਦੇ ਨੇ ਗੁਰੂ ਤੇਗ ਬਹਾਦਰ ਵਰਗੋਂ ਠੇਰੇ ਲਿਖਿਆ ਪਿਆ ਡਾਕੂ ਲਿਖਿਆ ਪਿਆ ਗੁਰੂ ਹਰਗੋਬਿੰਦ ਪਾਸ਼ਾ ਬਾਰੇ ਲਿਖਿਆ ਪਿਆ ਕਿ ਨਾ ਦਿਮਾਗ ਹੀ ਸੰਤੁਰਨ ਵਿਗੜਿਆ ਸੀ ਇੱਕ ਇੱਕ ਇਤਿਹਾਸ ਤਾਬਾਂ ਚ ਲਿਖੀ ਜਾਂਦਾ ਬਲਦੇਸੂ ਸਿਰਸੇ ਨੇ ਬੜੇ ਚਿਰ ਦਾ ਮੁੱਦਾ ਛਾਇਆ ਸੀ ਹਾਈ ਕੋਰਟ ਵੀ ਇਹ ਕੇਸ ਨੂੰ ਲੈ ਕੇ ਗਿਆ ਨਹੀਂ ਸੁਣਵਾਈ ਹੋਈ ਸੋ ਬਾਈ ਇਹ ਗੱਲ ਨੂੰ ਗੌਰ ਕਰੋ ਤੁਹਾਡੇ ਪਿੰਡਾਂ ਚ ਕੋਈ ਵੀ ਛੋਟੀ ਮੋਟੀ ਨਿਸ਼ਾਨੀ ਸਾਡੇ ਇਤਿਹਾਸ ਨਾਲ ਸੰਬੰਧ ਪਈ ਆ ਉਹਨੂੰ ਮਟਾਉਣ ਨਾ ਦਿਓ ਬਾਈ ਪਿੰਡ ਵਾਲੋ ਬੇਨਤੀ ਆ ਮੈਂ ਤਾਂ ਨਵੀਂ ਗੱਲ ਮੈਨੂੰ ਤਾਂ ਪਤਾ ਲੱਗੀ ਇੱਥੇ ਆ ਕੇ ਇਸ ਨਗਰ ਦੇ ਬੱਚਾ ਇਹ ਕਹਿੰਦੇ ਜੀ ਕਾਰ ਸੇਵਾਲੇ ਜਾਂਦੇ ਆ ਬਾਬਾ ਜੀ ਸ਼ਰਮਣੀ ਕਮੇਟੀ ਨੂੰ 20 20 30 ਲੱਖ ਰੁਪਏ 40 40 ਲੱਖ ਰੁਪਏ ਦੇ ਦਿੰਦੇ ਵੀ ਸਾਨੂੰ ਪਿੰਡ ਚੋਂ ਉੱਠਣ ਨਾ ਦੇਉ ਅਸੀਂ ਉੱਥੇ ਹੀ ਬੈਠ ਰਹੇ ਹੁਣ ਐਸਿਆਲੀ ਕਲਾਂ ਦੀ ਜਿਹੜੀ ਗੁਰੂ ਘਰ ਦੀ ਸੇਵਾ ਉਹਨੂੰ ਪੂਰੀ ਹੋਈ ਨੂੰ ਅੱਜ 7 ਸਾਲ ਹੋ ਗਏ 17 ਚ ਪੂਰੀ ਹੋ ਗਈ ਸੀ ਜਾਨ ਨੂੰ ਤਿਆਰ ਨਹੀਂ ਇੱਥੇ ਡੇਰੇ ਲਾ ਕੇ ਬੈਠੇ ਕਾਰਨ ਕੀ ਵੀ ਕੋਈ ਵੀ ਆਉਂਦਾ ਬੰਦਾ ਵੀ ਗੁਰੂ ਘਰ ਦੀ ਸੇਵਾ ਚੱਲਦੀ ਆ 5 ਲੱਖ 2 ਲੱਖ 10 ਲੱਖ ਕਾਰ ਸੇ ਬੰਗਲ ਪਿੰਡ ਕਰ ਜਾਂਦਾ ਉਹਨਾਂ ਦੀ ਕਮਾਈ ਦਾ ਸਾਧਨ ਬਣਾਇਆ ਵਾ ਉਹ ਥੋੜੇ ਮੋٹے ਗਾਹਾਂ ਉਹਨਾਂ ਨੂੰ ਦੇ ਦਿੰਦੇ ਐ ਤੇ ਇਸ ਸਾਡੀ ਜਮਾ ਜੜ ਪੱਟੀ ਜਾਂਦੀ ਐ ਸ੍ਰ ਰੱਬ ਦਾ ਵਾਸਤਾ ਲੋਕੋ ਸਮਝ ਜੋ ਕਰ ਨੂੰ ਪ੍ਰਸਤਾਵ ਗਾ ਦੁਨੀਆ ਕੋਲੇ ਅਸੀਂ ਕਲਪ ਦੇ ਮਰ ਕੇ 5 5000 ਸਾਲ 10 10000 ਸਾਲ ਪੁਰਾਣਾ ਇਤਿਹਾਸ ਸਾਹਮ੍ਹਿਆ ਪਿਆ ਔਰ ਹਿਸਟਰੀ ਕੀ ਲਖੇ ਤੁਸੀਂ ਇੰਗਲੈਂਡ ਚਲੇ ਜਾਓ ਇੰਗਲੈਂਡ ਚ ਵਿਲੀਅਮ ਸ਼ੈਕਸਪੀਅਰ ਦਾ ਜਿੱਥੇ ਉਹ ਰਹਿੰਦਾ ਸੀ ਉਹ ਵਾਲੀ ਜਗ੍ਹਾ ਵੀ ਉਹਨਾਂ ਨੇ ਸੰਭੀ ਹੋਈ ਐ ਇਹ ਉਹ ਧਾਰਮਿਕ ਨਹੀਂ ਸੀ ਬੰਦਾ ਨਾਟਕ ਲਿਖਦਾ ਸੀ ਪਲੇ ਕਰਦਾ ਸੀ ਉਹਦੀ ਜਗਾ ਵੇਖ ਲਓ ਜਾ ਕੇ ਉਹਨਾਂ ਨੇ ਸਾਂਭੀ ਹੋਈ ਹੈ ਤੇ ਸਾਡੇ ਵੇਖੋ ਇੱਥੇ ਓਏ ਉਹਦਾ ਮਤਲਬ ਕਹਿੰਦਾ ਇਹ ਨਹੀਂ ਅਥਲੇ ਫਰਸ਼ ਲਾਤਾ ਹੈ ਫਰਸ਼ ਲਾਤਾ ਥੱਲੇ ਇਹਨੂੰ ਸਾਬ ਨਹੀਂ ਆ ਰਿਹਾਗਾ ਉਹ ਪਰਲਾ ਫਸਾ ਵੇਖੋ ਸੁੱਕਿਆ ਪਿਆਦਰ ਉਹ ਪਰਲਾ ਆ ਹੋਇਆ ਪਿਆ ਹੁਣ ਆ ਇਧਰ ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਵੇਖ ਰਹੇ ਹੋ ਇੱਥੇ origionally ਫੜਾ ਸੀ ਇੱਥੇ ਥੜਾ ਸੀ ਜਿਹਦੇ ਉੱਤੇ 6ਵੀਂ ਪਾਤਸ਼ਾਹੀ ਬੈਠੇ ਸੀਗੇ 6ਵੀਂ ਪਾਤਸ਼ਾਹੀ ਨੇ ਬੈਠ ਕੇ ਇੱਥੇ ਪ੍ਰਵਚਨ ਕੀਤਾ ਸੀ ਲੋਕਾਂ ਨਾਲ ਸਾਂਝ ਪਾਈ ਸੀ ਗੱਲਾਂ ਦੀ ਓਏ ਇਹੀ ਤਾਂ ਹਿਸਟਰੀ ਹੈ ਸਾਡੇ ਲਈ ਅਹਿਮੀਅਤ ਉਸ ਫੜੇ ਦੀ ਜ਼ਿਆਦਾ ਹੈ ਔਰ ਥੜਾ ਛੱਡ ਯਾਰ ਇੱਥੇ ਤਾਂ ਆਪਣਿਆਂ ਨਾਲ ਛੋਟੇ ਸਾਹਿਬਜ਼ਾਦਿਆਂ ਵਾਲੀ ਦੀਵਾਰ ਦਾ ਕੀ ਹੰਕ ਕੀਤਾ ਹਾਂ ਹਾਂ ਜਿੰਨੀਆਂ ਇੱਕ ਪਾਕਿਸਤਾਨ ਤੋਂ ਘੇਰਾ ਫੋਨ ਆਇਆ ਸੀ ਉੱਥੇ ਵੀ ਕੋਈ ਐਂ ਹਿਸਟੋਰੀਕਲ ਜਗ੍ਹਾ ਜਿਹੜਾਡੇ ਗੁਰੂਆਂ ਨਾਲ ਜੁੜੀ ਹੋਈ ਉੱਥੇ ਵੀ ਕਾਰ ਸੇਵਾ ਵਾਲੇ ਪਹੁੰਚ ਗਏ ਮਰਾ ਆਪਦਾ ਦੇਸ਼ ਨਹੀਂ ਦੂਜੇ ਦੇਸ਼ਾਂ ਦੀ ਗੋਣ ਦਾ ਧਾਰ ਲੈ ਵੀ ਕਿਤੇ ਵੀ ਸਾਡੀ ਕੋਈ ਨਿਸ਼ਾਨੀ ਛੱਡਣੀ ਨਹੀਂ ਉਹ ਤੁਸੀਂ ਮਲਿਆ ਮਿੰਟ ਕਰ ਦੇਣਾ ਤੁਸੀਂ ਜੋ ਕਰਨਾ ਹੈ ਕਰੋ ਹੋਰ ਪਾਸੇ ਕਰ ਲਓ ਹਿਸਟੋਰੀਕਲ ਜਗ੍ਹਾ ਤਾਂ ਬਖਸ਼ ਦਿਓ ਯਾਰ ਇਹ ਹਿਸਟੋਰੀਕਲ ਜਗ੍ਹਾ ਸੀ ਉਹ ਵੇਖਣੀ ਚਾਹੁੰਦੇ ਆ ਜਿਹੜੀ ਉਹ ਸੀ ਅੱਜ ਦੁਨੀਆ ਤੋਂ ਜਾਂਦੇ ਲੋਕ ਸ਼ੈਕਸਪੀਅਰ ਦਾ ਘਰ ਵੇਖਣ ਮੈਂ ਵੀ ਵੇਖ ਕੇ ਆਇਆ ਹੁਣ ਮੈਨੂੰ ਦੱਸੋ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਘੋੜੇ ਬੰਨੇ ਸੀ ਮੈਂ ਸਭ ਤੋਂ ਪਹਿਲਾਂ ਪੁੱਛਿਆ ਕਿੱਥੇ ਉਹ ਆंदे ਜੀ ਇੱਥੇ ਇਦਰਾਸਤ ਬਣ ਗਏ ਤੇ ਬੈਠੇ ਕਿੱਥੇ ਸੀ ਉਹ ਆंदे ਜੀ ਇੱਥੇ ਉਹ ਥੜਾ ਹੈ ਨਹੀਂ ਉਹ ਥੜਾ ਘਟਾ ਸੰਗਮਰ ਮਰ ਚੜਤਾ ਸੰਗਮਰ ਮਰਾਂ ਦਾ ਇਤਿਹਾਸ ਨਹੀਂ ਬੋਲਦਾ ਹੁੰਦਾ ਇਤਿਹਾਸ ਬੋਲਦਾ ਕੁੱਲੀਆਂ ਚ ਔਰ ਯਾਰ ਅਸੀਂ ਮਾਰਬਲ ਵੇਖਣਾ ਅਸੀਂ ਤਾਂ ਉਹ ਥੜਾ ਵੇਖਣਾ ਇੱਦ ਤੇ ਇੱਕ ਆਪਾਂ ਅੱਜ ਵੀ ਆਪਦੇ ਪੁਰਾਣੇ ਘਰ ਲੋਕ ਨਾ ਫਿਲਮਾਂ ਜਾਂਦੇ ਪੁਰਾਣਾ ਪੰਜਾਬ ਵੇਖਣਾ ਚਾਹੁੰਦੇ ਤੇ ਅਸੀਂ ਇਹ ਰੋ ਹਿਸਟੋਰੀਕਲ ਜਗ੍ਹਾ ਨਹੀਂ ਵੇਖਣਾ ਚਾਹੁੰਦੇ ਜਿੱਥੇ ਸਾਡੇ ਗੁਰੂ ਬੈਠੇ ਨੇ ਹਮੇਸ਼ਾ ਵੀਡੀਓ ਪੈਂਦੇ ਨੇ ਇਹ ਉਹਨਾਂ ਦੀ ਚੱਪਲ ਆ ਇਹ ਉਹਨਾਂ ਲਈ ਜੁੱਤਾ ਆ ਇਸ ਆ ਉਹਨਾਂ ਦਾ ਚੋਗਾ ਆ ਉਹਨਾਂ ਦੇ ਹਥਿਆਰ ਨੇ ਤਾਂ ਉਹ ਜਿੱਥੇ ਬੈਠੇ ਸੀ ਬਿਰਾਜੇ ਸੀ ਅਸੀਂ ਉਹ ਚੀਜ਼ ਨਹੀਂ ਵੇਖਾਂਗੇ ਆਪਾਂ ਅੱਜ ਗੁਰੂ ਘਰ ਆਏ ਆ ਆਪਾਂ ਮੱਥਾ ਟੇਕਿਆ ਜੀ ਅਸੀਂ ਉਹ ਥੜਾ ਅੱਜ ਦੇਖਦੇ ਆਗੇ ਸਾਡੇ ਜਜ਼ਬਾਤ ਉਹ ਉਸ ਸਮੇਂ ਨਾਲ ਜੁੜਨੇ ਸੀ ਉੱਥੇ ਨਾ ਪੱਤਰ ਸਾਹਿਬ ਗੁਰਦੁਆਰਾ ਆਇਆ ਲਦਾਖ ਅਸੀਂ ਗਏ ਉੱਥੇ ਪੱਤਰ ਸਾਹਿਬ ਗੁਰਦੁਆਰੇ ਚੋਂ ਆਉਂਦੇ ਨਾ ਜੀ ਇੱਥੇ ਪਹਿਲੀ ਬਾਦਸ਼ਾਹੀ ਬੈਠੇ ਸੀ ਮੈਨੂੰ ਬਲੀਵ ਕਰੀ ਲੱਗੇ ਮੈਂ ਉੱਥੇ ਫਿਲਮ ਸ਼ੁਰੂ ਕਰਨੀ ਸੀ ਤੇ ਅਰਦਾਸ ਕਰਾਈ ਸੀ ਮੇਰੇ ਅੱਖਾਂ ਚੋਂ ਪਾਣੀ ਵਹਿ ਨਿਕਲਿਆ ਮੈਂ ਉੱਥੇ ਜਦੋਂ ਬੈਠਾ ਨਾ ਪੱਤਰ ਦੇ ਮਤਲਬ ਆਉਂਦੇ ਨਹੀਂ ਇੱਥੇ ਬੈਠੇ ਸੀ ਮਤਲਬ ਅੱਖਾਂ ਚੋਂ ਪਾਣੀ ਆ ਬਿਲਕੁਲ ਉਹ ਸਮੇਂ ਨਾਲ ਜਾਜ ਰੁੜਦਾ ਉਹ ਜਿਹੜੇ ਕਿਤੇ ਥੜਾ ਹੁੰਦਾ ਆਪਾਂ ਇੰਵੇਂ ਬਹਿਣਾ ਸੀ ਉੱਥੇ ਜਾ ਕੇ ਹੱਥ ਲਾ ਕੇ ਵੇਖਣਾ ਸੀ ਉਏ ਜਿਹੜਾ ਹਕ ਦਰਖਤ ਬਣ ਗਏ ਕਿੱਲੇ ਇਹਨਾਂ ਨੂੰ ਮਾਰਨ ਵਾਸਤੇ ਆਪੇ-ਆਪੇ ਬੜ ਕਰ ਲੈਂਦਾ ਨਹੀਂ ਕੋਸਾ ਕਰਦੇ ਹੀ ਤੇ ਸਾ ਕਿਥੋਂ ਲੋਕੀ ਦਾ ਜਾਇਆ ਮੈਂ ਤਾਂ ਸੁਣਿਆ ਹੈ ਕਹਿੰਦੇ ਇੰਗਲੈਂਡ ਦੇ ਵਿੱਚ 2-2000 ਸਾਲ ਪੁਰਾਣੇ ਦਰਖਤ ਹੈ ਲਿਖ ਕੇ ਲਾਈ ਬੈਠੇ ਹੈ ਸਕਾਟਲੈਂਡ ਉਹਨਾਂ ਦਾ ਇੱਕ ਦੇਸ਼ ਹੀ ਉਹ ਦੇਸ਼ ਇਸ ਲਈ ਕਿ ਉਹ ਉਹਨਾਂ ਦਾ ਰੈਫਰੰਡਮ ਕਰਾਉਂਦੇ ਰਹਿੰਦੇ ਆ ਉਹ ਉੱਥੇ ਜਿਹੜਾ ਉਹ ਸ਼ਹਿਰ ਹੈ ਨਾ ਉਹਨਾਂ ਦੀ ਰਾਜਧਾਨੀ ਦੁਨੀਆ ਚ ਉਥੇ ਸ਼ੂਟਿੰਗ ਕਰਨ ਆਉਂਦੇ ਸਭ ਤੋਂ ਪੁਰਾਣੇ ਘਰ ਕਿਲੇ ਸਭ ਉਵੇਂ ਸੰਭੇ ਹੋਇਆ ਔਰ ਜੁਰਮਾਨਾ ਹੈ ਬਿਨਾ ਪਰਮਿਸ਼ਨ ਤੋਂ ਤੁਸੀਂ ਇਹ ਕਿਟਣੀ ਹਟਾ ਸਕਦੇ ਪੂਰੇ ਸ਼ਹਿਰ ਦੀ ਪੂਰੇ ਸ਼ਹਿਰ ਦੀ ਇਹ ਉਹਨਾਂ ਦੀ ਖਾਸੀਅਤ ਹੈ ਇਹ ਪਰਵਾਹੀ ਕੋਈ ਨਹੀਂ ਮੰਨਦੇ ਜੋ ਮਰਜ਼ੀ ਦੱਬੀ ਤੁਰੇ ਪੂਰੇ ਯੂਰਪ ਚ ਚਲੇ ਜਾ ਪੂਰਾ ਯੂਰਪ ਹੈ ਇਹ ਉਹ ਆਦੀਆਂ ਪੁਰਾਣੀਆਂ ਚੀਜ਼ਾਂ ਉਵੇਂ ਰੱਖਦੇ ਔਰ ਅਸੀਂ ਮਾਰਬਲ ਚੜਾਈ ਜਾਂਦੇ ਓਏ ਉਹ ਤਾਂ ਰੱਖ ਲੋ ਜੋ オリジナル ਹੈ ਖੱਬੇ ਸਜੇ ਚੜਾ ਲਓ ਅਸੀਂ ਨਹੀਂ ਰੋਕਦੇ ਇਹ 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 ਜੋ ਗੁਰੂਆਂ ਨਾਲ ਜੁੜੀ ਚੀਜ਼ ਹੈ ਨਾ ਉਸ ਨੂੰ ਬਿਜ਼ਨਸ ਨਹੀਂ ਬਣਾਉਣਾ ਚਾਹੀਦਾ ਇਹ ਸਾਡੀ عقیدہ ਹੈ ਸਾਡਾ ਉੱਥੇ ਇਹ ਛੜਦਾ ਹੈ ਬੇਨਤੀ ਲੋਕਾਂ ਨੂੰ ਵੀ ਕਾਰ ਸੇਵਾ ਨੂੰ ਵੀ ਤੇ ਸ਼ਰਮਨੀ ਕਮੇਟੀ ਨੂੰ ਵੀ ਉਹ ਉੱਥੋਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦੇ ਵੀ ਉੱਥੋਂ ਹੁਕਮਨਾਮਾ ਜਾਰੀ ਕਰਦੇ ਵੀ ਕੋਈ ਪ੍ਰਾਥਮਿਕ ਇਮਾਰਤ ਕੋਈ ਵਿਲਾਸ ਕੋਈ ਦਰਖਤ ਕੋਈ ਚੀਜ਼ ਪੱਤੀ ਨਹੀਂ ਜਾਊ ਕੋਈ ਬਦਲ ਨਹੀਂ ਜਾਊਗਾ ਜਿਉਂ ਦਾ ਤਿਉਂ ਰੱਖਿਆ ਜਾਊਗਾ ਇਹ ਲੋਕੋ ਤੁਹਾਨੂੰ ਕੌਮ ਨੂੰ ਬੇਨਤੀ ਤੁਸੀਂ ਵੀ ਇਸ ਗੱਲ ਤੇ ਗੌਰ ਕਰਿਓ ਕੈਨੇਡਾ ਚਲਾ ਆਪਣਾ ਇੱਕ ਗੁਰਦੁਆਰਾ ਸਾਹਿਬ ਹੈ ਜਦੋਂ ਉਹਨਾਂ ਨੂੰ ਪਤਾ ਪਹਿਲਾਂ ਵੈਨਕੂਵਰ ਚ ਸੀਗਾ ਜਿੱਥੇ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਸੀ ਜਿੱਥੋਂ ਗਦਰ ਲਹਿਰ ਵੀ ਸ਼ੁਰੂ ਹੋਈ ਸੀ ਉਲਟਾਤਾ ਆਪਣੀਆਂ ਨਹੀਂ ਅੱਛਾ ਤੇ ਗੋਰੀਆਂ ਨੂੰ ਪਤਾ ਲੱਗ ਗਿਆ ਉਦੋਂ ਬਾਅਦ ਜਿਹੜਾ ਸੈਕਿੰਡ ਨੰਬਰ ਤੇ ਸੀ ਐਫ 4 ਗੁਰਦੁਆਰਾ ਸਾਹਿਬ ਹੈ ਜਿਹੜਾ ਉਸ ਤੋਂ ਬਾਅਦ ਸੀਗਾ ਦੂਜੇ ਨੰਬਰ ਤੇ ਪੁਰਾਣਾ ਉਹ ਉਹਨਾਂ ਨੇ ਉਹਨਾਂ ਨੂੰ ਕੈਨੇਡੀਅਨ ਹੈਰੀਟੇਜ ਚ ਲੈ ਕੇ ਆਏ ਆਂਦੇ ਹੱਥ ਨਹੀਂ ਲਾਉਣ ਦੇਣਾ ਅਸੀਂ ਉਹ ਲੈ ਕੇ ਆਏ ਹਾਂ ਬਾਜੀ ਬਾਜੀ ਇਹਨਾਂ ਨੇ ਇਹ ਵੀ ਨਹੀਂ ਛੱਡਣਾ ਉਹ ਅੰਦਰੋਂ ਉਹ ਵੀ ਢਾਈ ਬੈਠੇ ਮਾਂ ਦੇ ਪੁੱਤ ਸਸਿਨ ਪੁਰਾਣਾ ਢਾਗਿਓ ਨਵੇਂ ਚ ਸਾਡਾ ਨਹੀਂ ਭਾਈ ਆ ਆਪਣਾ ਭਾਈ ਅਜੇ ਅਰਕੇ ਗਏ ਸੀਗੇ ਅਨੰਦਪੁਰ ਸਾਹਿਬ ਹਾਂ ਹਾਂ ਉੱਥੇ ਜਾ ਕੇ ਆਏ ਆ ਉਹ ਡਿੰਗਾ ਡਿੰਗਾ ਚੌੜੀਆਂ ਕੰਦਾ ਉਹਨੂੰ ਲੱਗੇ ਪਈ ਹਟਾਉਣ ਜਿਹਨੇ ਪ੍ਰਾਣੀਆਂ 4 4 500 600 ਸਾਲ ਪ੍ਰਾਣੀਆਂ ਸਾਡੇ ਨਾਲ ਕੁਝ ਕੁਛ ਸਾਲਾਂ ਦੇ ਬਾਅਦ ਖਤਮ ਹੋ ਜਾਣਾ ਹੈ ਤਾਂ ਹੀ ਨਹੀਂ ਆ ਰਿਹਾ ਕਿਦਾਂ ਹੋਇਆ ਆ ਰਿਹਾ ਸਾਡੇ ਜਵਾਕ ਕੀ ਦੇਖਣਗੇ ਵੀ ਕਿਹੜੇ ਕਿੱਲੇ ਗੱਡੇ ਸੀ ਕਿਹੜੇ ਦਰਾਸਤ ਬਣ ਕਿੱਥੇ ਘੋੜੇ ਬੰਨੇ ਸੀ ਕਿਹੜੇ ਆਪਾਂ ਐਡਜਸਟ ਕਰ ਲੈਣੇ ਆ ਜਿਹੜੇ ਨਵੇਂ ਬੱਚੇ ਨੇ ਨਾ ਉਹ ਸੁਪਰ ਡੀਡਿਅਟ ਪਤਾ ਨਹੀਂ ਕੀ ਕੁਛ ਕਹਿੰਦੇ ਨੇ ਜਦੋਂ ਉਹਨਾਂ ਨੂੰ ਦੱਸੀਦਾ ਹੈ ਨਾ ਕਿ ਅਸਲ 'ਚ ਨਹੀਂ ਪੁੱਤ ਆ ਇੱਥੇ ਸੀ ਤੋਂ ਹੰਦੇ ਘਾਇਆ ਕਿਨੇ ਐ ਜੋ ਦੱਸੀਦਾ ਅਸੀਂ ਆਪ ਹੀ ਢਾ ਲਿਆ ਤੇ ਇੱਥੇ ਗੁਰਦੁਆਰਾ ਸਾਹਿਬ ਉਸਾਰਤਾ ਸਾਰਾ ਨਵਾਂ ਤਾਂ ਉਹਨਾਂ ਨੂੰ ਨਾ ਦੇਰੀ ਕੀ ਗੱਲ ਉਹ ਉਸ ਚੀਜ਼ ਨੂੰ ਬਾਹਰ ਤਾਂ ਲੱਕੇ ਵਿਚਾਲੇ ਸੜਕ ਦੇ ਕੋਈ ਪੁਰਾਣਾ ਦਰਖਤ ਹੈ ਨਾ ਆਹਦੀ ਗੱਡੀਆਂ ਪਾਸੇ ਦੀ ਜਾਣੀਆਂ ਦਰਖਤ ਰਹੂਗਾ ਇੱਥੇ ਅਸੀਂ ਆਪਦੀ ਹਿਸਟੋਰੀਕਲ ਜਗ੍ਹਾ ਚੱਕਦੇ ਆਂ ਸੋ ਕਿਰਪਾ ਕਰੋ ਜਿਵੇਂ ਲੱਕੇ ਨੇ ਪਹਿਲਾਂ ਅਪੀਲ ਕੀਤੀ ਬਖਸ਼ੋ ਪ੍ਰਾਤਨ ਚੀਜ਼ਾਂ ਨੂੰ